ਜੀ ਦੋਸਤੋ, ਪਾਰਸ ਆਯੁਰਵੈਦਾ ਚੈਨਲ ਤੇ ਆਪ ਸਭੀ ਦਾ ਸਵਾਗਤ ਹੈ ਜੀ। ਦੋਸਤੋ, ਅੱਜ ਅਸੀਂ ਇੱਕ ਬਹੁਤ ਹੀ ਜ਼ਬਰਦਸਤ will life product ਜਿਹੜਾ ਹੈ, ਤੁਹਾਨੂੰ ਇਸ ਬਾਰੇ ਦੱਸਣ ਜਾ ਰਹੇ ਹਾਂ ਕਿ ਬਹੁਤ ਹੀ ਜ਼ਬਰਦਸਤ ਇਸ ਦੇ ਜਿਹੜੇ ਫਾਇਦੇ ਆ, ਜੋ ਕਿ ਜਿਹੜੇ ਵੀਰ ਨਸ਼ੇ ਦੀ ਦਲਦਲ ਵਿੱਚ, ਸਮੈਕ, ਅਫੀਮ, ਭੁੱਕੀ, ਚਿੱਟੇ ਦੀ ਦਲਦਲ ਦੇ ਵਿੱਚ ਜਿਹੜਾ ਹੈ ਫਸ ਚੁੱਕੇ ਨੇ, ਉਹ ਇਸ ਦਲਦਲ ਦੇ ਵਿੱਚੋਂ ਨਿਕਲਣਾ ਤਾਂ ਚਾਹੁੰਦੇ ਨੇ, ਪਰ ਉਹਨਾਂ ਨੂੰ ਨਿਕਲਣ ਵਾਸਤੇ ਕੋਈ ਰਸਤਾ ਨਹੀਂ ਲੱਭ ਰਿਹਾ। ਸੋ ਵਿਚਾਰੇ ਜਕੜ ਚੁੱਕੇ ਨੇ, ਕੋਈ ਉਹਨਾਂ ਨੂੰ ਰਾਹ ਨਹੀਂ ਲੱਭ ਰਿਹਾ, ਦਰ-ਦਰ ਭਟਕਦੇ ਫਿਰਦੇ ਨੇ, ਥਾਂ ਥਾਂ ਤੇ ਸੈਂਟਰ ਕੱਟਦੇ ਫਿਰਦੇ ਨੇ, ਪਰ ਸੈਂਟਰ ਕੱਟ ਕੇ ਵੀ ਫੇਰ ਨਾਕਾਮੀ ਦੀ ਨਾਕਾਮੀ ਹੀ ਮਿਲਦੀ ਹੈ। ਸੋ ਇਹ ਜੋ will formula ਇਹਨਾਂ ਦਾ ਜਿਹੜਾ ਬਹੁਤ ਹੀ ਜ਼ਬਰਦਸਤ, ਇਸ ਦੇ ਵਿੱਚ ਜਿਵੇਂ ਕਿ ਸੋਨਾ ਭਸਮ, ਵੰਗ ਭਸਮ, ਕੇਸਰ, ਕਸਤੂਰੀ ਵਰਗੀਆਂ ਚੀਜ਼ਾਂ ਤੋਂ ਬੜਾ ਹੀ ਜ਼ਬਰਦਸਤ ਇੱਕ ਇਹ ਪ੍ਰੋਡਕਟ ਜਿਹੜਾ ਤਿਆਰ ਹੋਇਆ ਹੈ। ਸੋ ਇਸ ਦਾ ਜਿਹੜਾ ਬਹੁਤ ਹੀ ਜ਼ਿਆਦਾ ਫਾਇਦਾ ਹੈ, ਜੋ ਵੀ ਅਸੀਂ ਜਿੰਨੇ ਵੀ ਵੀਰਾਂ ਨੂੰ ਇਹ ਪ੍ਰੋਡਕਟ ਅਸੀਂ ਦਿੱਤਾ ਹੈ, ਸੋ ਉਹਨਾਂ ਨੂੰ ਪਹਿਲੀ ਖੁਰਾਕ ਦੇ ਨਾਲ ਹੀ ਜਿਹੜੀ ਉਹਨਾਂ ਦੀ ਟੋਟ ਹੈ, ਜਿਹੜੀ ਨਸ਼ੇ ਦੀ ਕਿਲਤ ਹੈ, ਉਹ ਖਤਮ ਹੋ ਚੁੱਕੀ ਹੈ। ਯਾਨੀ ਕਿ ਇਸ ਨੂੰ ਜਿਹੜਾ 40 ਤੋਂ 45 ਦਿਨ ਦਾ ਇਸ ਦਾ ਜਿਹੜਾ ਹੈ, ਕੋਈ 50 ਕੁ ਦਿਨ ਦਾ ਲਗਭਗ ਨਸ਼ੇ ਕਰਨ ਤੇ ਡਿਪੈਂਡ ਹੈ, ਉਸ ਦਾ ਕੋਰਸ ਹੈ। ਸੋ ਇਹ ਨਸ਼ੇ ਦੀ ਜਿਹੜੀ ਜ਼ਿੰਦਗੀ ਦੀ ਕੋਹੜ ਲੱਗ ਚੁੱਕਾ ਹੈ, ਘਰ ਨੂੰ ਬਰਬਾਦ ਕਰ ਰਿਹਾ ਹੈ, ਘਰਾਂ ਨੂੰ ਬਰਬਾਦ ਕਰ ਰਿਹਾ ਹੈ, ਜ਼ਿੰਦਗੀਆਂ ਨੂੰ ਤਬਾਹ ਕਰ ਰਿਹਾ ਹੈ। ਸੋ ਉਹਨਾਂ ਵਿੱਚੋਂ ਨਿਕਲਣ ਵਾਸਤੇ ਬੜਾ ਹੀ ਵੱਡਾ ਇਹ ਫਾਰਮੂਲਾ ਨੇ ਤੇ ਇਸ ਦੇ ਵਿੱਚੋਂ ਜਿਹੜਾ ਇਸ ਨੂੰ ਆਪਾਂ ਲੈ ਕੇ ਇਸ ਦਾ, ਕਿਉਂਕਿ ਇੰਨੀ ਹੀ ਇਮਿਊਨਿਟੀ ਜਿਹੜੀ ਇਸ ਦੇ ਵਿੱਚ ਪੂਰੀ ਕੀ ਸਰੀਰ ਨੂੰ ਬੰਨ੍ਹ ਦਿੰਦੀ ਹੈ, ਦਿਮਾਗ ਨੂੰ ਬੰਨ੍ਹ ਦਿੰਦੀ ਹੈ, ਦਿਲ ਨੂੰ ਬੰਨ੍ਹ ਦਿੰਦਾ ਹੈ ਮੈਡੀਸਨ, ਕਿ ਇੰਨੀ ਇਸ ਦੇ ਵਿੱਚ ਤਾਕਤ ਹੈ। ਸੋ ਇਹਨੂੰ ਬੰਦੇ ਨੂੰ ਨਸ਼ੇ ਵੱਲ, ਨਸ਼ੇ ਤੋਂ ਨਫ਼ਰਤ ਕਰਨੀ ਜਿਹੜੀ ਹੈ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਦਿਮਾਗ ਨੂੰ ਸੰਤੁਸ਼ਟੀ ਦੇ ਦਿੰਦਾ ਹੈ, ਸਰੀਰ ਦੇ ਵਿੱਚ ਜਾਨ ਪੈਦਾ ਕਰ ਦਿੰਦਾ ਹੈ ਕਿ ਉਹ ਨਸ਼ੇ ਦੇ ਸੈੱਲਾਂ ਦੇ ਨਾਲ ਇਸ ਦੇ ਜਿਹੜੇ ਸੈੱਲ ਆ, ਉਹ ਨਸ਼ੇ ਦੇ ਸੈੱਲਾਂ ਨੂੰ ਖਤਮ ਕਰ ਦਿੰਦੇ ਨੇ, ਕਿਉਂਕਿ ਇਸ ਦੇ ਵਿੱਚ ਜਿਹੜੀਆਂ ਬਹੁਤ ਹੀ ਜ਼ਬਰਦਸਤ ਭਸਮਾਂ ਨੇ। ਸੋ ਇਹ ਬਹੁਤ ਹੀ ਫਾਇਦੇਮੰਦ ਆ। ਸਭ ਤੋਂ ਵੱਡੀ ਗੱਲ ਆ ਕਿ ਪਹਿਲੀ ਹੀ ਖੁਰਾਕ ਦੇ ਨਾਲ ਜਿਹੜਾ ਹੈ, ਜੋ ਬੰਦਾ ਨਸ਼ਾ ਕਰ ਰਿਹਾ ਹੈ, ਉਹਦਾ ਨਸ਼ਾ ਜਿਹੜਾ ਪਹਿਲੀ ਹੀ ਖੁਰਾਕ ਨਾਲ ਬੰਦ ਕਰ ਦਿੱਤਾ ਜਾਂਦਾ ਹੈ। ਇਹ ਹਰ ਤਰ੍ਹਾਂ ਦਾ ਨਸ਼ਾ, ਜਿਵੇਂ ਕਿ ਕੋਈ ਵੀ ਸਮੈਕ, ਡੋਡੇ, ਭੁੱਕੀ, ਚਰਸ, ਚਿੱਟੇ ਵਗੈਰਾ, ਜਿੰਨਾ ਵੀ ਯਾਨੀ ਕਿ ਕਿਸੇ ਵੀ ਪ੍ਰਕਾਰ ਦਾ, ਇੱਕ ਸ਼ਰਾਬ ਨੂੰ ਛੱਡ ਕੇ ਹਰ ਤਰ੍ਹਾਂ ਦੇ ਨਸ਼ੇ ਦੇ ਉੱਪਰ ਇਹ ਫਿੱਟ ਹੈ ਜੀ। ਸੋ ਸ਼ਰਾਬ ਵਾਲਿਆਂ ਦਾ ਫਾਰਮੂਲਾ ਜਿਹੜਾ ਹੈ ਉਹ ਵੱਖਰਾ ਹੁੰਦਾ ਹੈ ਤੇ ਇਹ ਸ਼ਰਾਬ ਵਾਲੇ ਤੇ ਨਹੀਂ ਗਾ ਕੰਮ ਕਰਦਾ। ਬਾਕੀ ਸਾਰਿਆਂ ਵਾਸਤੇ ਇੱਕ ਵੱਡਾ ਬਹੁਤ ਤਕੜਾ ਗਿਫਟ ਹੈ ਜੀ, ਜੋ ਕਿ ਇਹ will life ਵਾਲਿਆਂ ਨੇ ਯਾਨੀ ਕਿ ਇਸ ਨੂੰ ਕਰਕੇ ਬਹੁਤ ਹੀ ਵਧੀਆ ਇੱਕ ਪੁੰਨ ਦਾ ਕੰਮ ਕੀਤਾ ਨੇ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਏ, ਇਹ ਹਰ ਤੱਕ ਪਹੁੰਚਣੀਆਂ ਚਾਹੀਦੀਆਂ ਨੇ ਕਿ ਕਿਉਂਕਿ ਕਿਸੇ ਦੇ ਘਰ ਦਾ ਚਿਰਾਗ ਬੁਝਦਾ ਬੁਝਦਾ ਬਚ ਜਾਵੇ। ਸੋ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੇ ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਉਹ ਸਾਡੇ ਨਾਲ ਕੰਟੈਕਟ ਕਰਕੇ ਇਸ ਨੂੰ ਲੈ ਸਕਦਾ ਹੈ। ਸੋ ਕਾਫੀ ਅਸੀਂ ਇਹ ਯਾਨੀ ਕਿ ਵੀਰਾਂ ਨੂੰ ਦੇਣ ਤੋਂ ਬਾਅਦ ਦੇ ਵਿੱਚ ਇਸ ਦਾ ਪੂਰਾ ਰਿਜ਼ਲਟ ਦੇਖ ਕੇ ਫਿਰ ਇਸ ਨੂੰ ਜਿਹੜਾ ਹੈ ਅਸੀਂ ਦੱਸਣਾ ਚਾਹਿਆ ਕਿ ਇਸ ਦੇ ਨਾਲ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਹੈ, ਨਸ਼ੇ ਦੇ ਵਿੱਚ ਬੰਦਾ ਫਸ ਚੁੱਕਾ ਹੈ, ਦਲਦਲ ਦੇ ਵਿੱਚ ਫਸ ਚੁੱਕਾ ਹੈ, ਸੋ ਨਿਕਲ ਸਕਦਾ ਜੀ। ਕੋਈ ਬਹੁਤੀ ਔਖਿਆਈ ਵਾਲੀ ਗੱਲ ਨਹੀਂ ਕਿ ਬੰਦਾ ਨਸ਼ਾ ਛੱਡ ਹੀ ਨਹੀਂ ਸਕਦਾ। ਪਹਿਲੀ ਖੁਰਾਕ ਦੇ ਨਾਲ ਹੀ ਨਸ਼ਾ ਜਿਹੜਾ ਹੈ ਬੰਦ ਹੋ ਜਾਂਦਾ ਜੀ। ਧੰਨਵਾਦ ਜੀ।